ਆਹ ਦੇਖ ਲਓ।
ਪਾਣੀ ਕਿੱਧਰ ਨਿਕਲਦਾ ਇੱਥੇ?
ਇਹ ਨਹੀਂ ਪਤਾ ਪਾਣੀ ਇੱਧਰ ਨਿਕਲ ਜਾਣਾ ਵਾ। ਪਾਣੀ ਦੇਖੋ ਕਿੰਨਾ ਗੰਦਾ ਆ ਰਿਹਾ, ਇਹਦਾ ਮਤਲਬ ਸਾਰਾ ਖਰਾਬ ਆ।
ਇੱਥੇ ਰਹਿੰਦਾ।
ਹਾਂਜੀ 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 ਦੇਖੋ ਕਿੰਨਾ ਪਾਣੀ ਖਰਾਬ ਆ ਰਿਹਾ ਆ। ਭਾਜੀ, ਦੇਖ ਲਓ ਪਾਣੀ, ਆ ਦੇਖ ਲਓ ਕਿੰਨਾ ਪਾਣੀ ਖਰਾਬ ਆ ਰਿਹਾ ਭੈਣ ਚ ਹੈਂ।
ਇਹ ਇਹ ਚੀਜ਼ ਦੇਖਣੀ ਹੁੰਦੀ ਹੈ ਨਾ। ਪਹਿਲਾਂ ਇਹ ਦੇਖਣਾ ਕਹਿੰਦਾ ਜੰਗ ਜ਼ਿਆਦੇ ਮਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਟਰ ਸਪਲਾਈ ਦੀ ਟੈਂਕੀ ਦਾ ਸਰਪੰਚ ਸਾਹਿਬ ਵੱਲੋਂ ਕਿਹਾ ਗਿਆ ਸੀਗਾ ਤੇ ਟੈਂਕੀ ਨੂੰ ਸਾਫ਼ ਕਰਾ ਰਹੇ ਆ। ਆ ਦੇਖੋ ਕਿੰਨਾ ਗੰਦਾ ਪਾਣੀ ਆਇਆ। ਕਦੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਜਦ ਦੀ ਟੈਂਕੀ ਬਣੀ ਆ, ਕਦੀ ਵੀ ਇਹ ਪਾਣੀ ਸਾਫ਼ ਨਹੀਂ ਹੋਇਆ, ਠੀਕ ਹੈ ਨਾ, ਨਾ ਟੈਂਕੀ ਸਾਫ਼ ਹੋਈ ਆ। ਤੇ ਤਿੰਨ ਬੰਦੇ ਆਏ ਹੋਏ ਨੇ, ਉਹ ਸਾਡੇ ਪੰਪ ਆਪਰੇਟਰ ਸਾਹਿਬ ਸਾਰੇ ਖੜੇ ਆ ਤੇ ਅਸੀਂ ਇਹਨੂੰ ਸਾਫ਼ ਕਰਾ ਰਹੇ ਆ। ਤੇ ਜਿੱਦਾਂ ਕਿ ਤੁਹਾਨੂੰ ਸਵੇਰੇ ਅਨਾਉਂਸਮੈਂਟ ਕਰਕੇ ਦੱਸਿਆ ਗਿਆ ਸੀ, ਤਕਰੀਬਨ ਬਾਰਾਂ ਵਜੇ ਤੱਕ ਪਾਣੀ ਦੁਬਾਰਾ ਚਾਲੂ ਹੋ ਜਾਏਗਾ। ਸੋ ਬਹੁਤ ਹੀ ਅਹ, ਅੰਦਰੋਂ ਜਿਹੜਾ ਆ ਕਚਰਾ ਨਿਕਲਿਆ ਆ ਔਰ ਜਿਹਨੂੰ ਕਹਿੰਦੇ ਆ ਉਹ ਆਪਾਂ ਕੀ ਕਹਿ ਦਿੰਦੇ ਆ, ਜੰਗ ਟੈਂਕੀ ਦੇ ਵਿੱਚੋਂ ਨਿਕਲਿਆ, ਠੀਕ ਹੈ ਜੀ। ਤੇ ਬਹੁਤ ਗੰਦਾ ਪਾਣੀ ਜਾ ਰਿਹਾ ਸੀਗਾ। ਸੋ ਹੁਣ ਅੱਜ ਤੋਂ ਬਾਅਦ ਜਿਹੜਾ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਸਾਫ਼ ਪਾਣੀ ਮਿਲਿਆ ਕਰੇਗਾ ਔਰ ਜਿੱਦਾਂ ਕਿ ਇਹਨਾਂ ਨੇ ਦੱਸਿਆ, ਛੇ ਮਹੀਨੇ ਬਾਅਦ ਟੈਂਕੀ ਅਸੀਂ ਸਾਫ਼ ਕਰਾਇਆ ਕਰਾਂਗੇ। ਸੋ ਸਰਪੰਚ ਸਾਹਿਬ ਵੱਲੋਂ ਔਰ as a water sanitation secretary ਹੋਣ ਦੇ ਨਾਤੇ ਮੈਂ ਆਪ ਜੀ ਨੂੰ ਦੱਸ ਰਿਹਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਛੇ ਮਹੀਨਿਆਂ ਬਾਅਦ ਅਸੀਂ ਇਹਨੂੰ ਸਾਫ਼ ਕਰਾ ਦਿਆ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।
ਇੱਕ ਹੋਰ ਇੱਥੇ ਕਰੋ ਮਾਗੇ ਮਾਗੇ ਬਾਹਰ ਜੀ ਨਾ।
ਆਹ ਦੇਖੋ ਜੀ, ਸਾਡੇ ਸਰਪੰਚ ਸਾਹਿਬ ਬੈਠੇ ਆ ਔਰ ਟੈਂਕੀ ਸਾਫ਼ ਕਰਾ ਰਹੇ ਆ। ਇਹ ਨਰੇਗਾ ਦੇ ਲੱਗੇ ਹੋਏ ਨੇ। ਇਹ ਸਾਡੇ ਪੰਪ ਆਪਰੇਟਰ ਸਾਹਿਬ ਬੈਠੇ ਨੇ ਤੇ ਦਾਸ ਇੰਦਰਜੀਤ ਸਿੰਘ। ਇਹ ਵਿੱਚ ਸਫਾਈ ਚੱਲਦੀ ਹੈ ਜੀ।